ਸਤਿ ਸ਼੍ਰੀ ਅਕਾਲ ਜੀ। ਬੁਰੇ ਦਿਨ ਆਉਣ ਤੋਂ ਪਹਿਲਾਂ ਮਿਲਦੇ ਹਨ ਸਾਨੂੰ ਇਹ ਸੰਕੇਤ। ਆਪਣੇ ਪੈਰਾਂ ਨੂੰ ਘਸੀਟ-ਘਸੀਟ ਕੇ ਤੁਰਨਾ, ਜਦੋਂ ਘਰ ਵਿੱਚ ਕਾਲੀਆਂ ਕੀੜੀਆਂ ਨਮਕੀਨ ਚੀਜ਼ਾਂ ਲੈ ਕੇ ਆਉਣ ਲੱਗ ਜਾਣ, ਇੱਕ ਪਾਸੇ ਤੋਂ ਚੱਪਲਾਂ ਜਾਂ ਜੁੱਤੀਆਂ ਦਾ ਜ਼ਿਆਦਾ ਘਸ ਜਾਣਾ, ਖਾਣਾ ਖਾਂਦੇ ਸਮੇਂ ਮੂੰਹ ਵਿੱਚੋਂ ਆਵਾਜ਼ ਬਾਰ-ਬਾਰ ਆਉਣਾ, ਦੁੱਧ ਦਾ ਬਾਰ-ਬਾਰ ਉਬਲਣਾ ਘਰ ਦੇ ਵਿੱਚ, ਘਰ ਵਿੱਚ ਕਲੇਸ਼ ਬਣਿਆ ਰਹਿਣਾ, ਮੰਦਾ ਚੰਗਾ ਬੋਲਣਾ ਇੱਕ ਦੂਜੇ ਨੂੰ, ਗੱਲ ਕਰਦੇ ਸਮੇਂ ਮੂੰਹ ਵਿੱਚੋਂ ਬਾਰ-ਬਾਰ ਆਪਾਂ ਥੁੱਕਦੇ ਹਾਂ ਜਦੋਂ, ਕਈ ਵਾਰ ਪਏ ਕੱਪੜਿਆਂ ਵਿੱਚ ਗਲੀਆਂ ਹੋ ਜਾਂਦੀਆਂ ਹਨ, ਘਰ ਵਿੱਚ ਚਲਦੀਆਂ ਘੜੀਆਂ ਦਾ ਅਚਾਨਕ ਰੁਕ ਜਾਣਾ ਜਾਂ ਕਈ ਵਾਰ ਟੁੱਟ ਜਾਣਾ ਹੈ ਨਾ, ਅਤੇ ਇਸ ਨੂੰ ਵੀ ਇੱਕ ਮਾੜਾ ਸੰਕੇਤ ਮੰਨਿਆ ਜਾਂਦਾ ਹੈ ਕਿ ਬੁਰਾ ਵਕਤ ਆਉਣ ਵਾਲਾ ਹੈ। ਅਤੇ ਅੱਗੇ ਸਿਆਣੇ ਵੀ ਇਹ ਚੀਜ਼ਾਂ ਨੂੰ ਕਈ ਹੱਦ ਤੱਕ ਮੰਨਦੇ ਸੀਗੇ, ਜਿਵੇਂ ਦੁੱਧ ਦਾ ਉਬਲ ਜਾਣਾ, ਘਸੀਟ ਘਸੀਟ ਕੇ ਤੁਰਨਾ, ਇਹ ਚੀਜ਼ਾਂ ਸਿਆਣੇ ਵੀ ਮੰਨਦੇ ਸੀਗੇ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੇਨਤੀ ਹੈ, ਤਾਂ ਕਿ ਤੁਹਾਡੇ ਤੱਕ ਅਗਲੀ ਕੋਈ ਵੀਡੀਓ ਮੇਰੀ ਪਹਿਲਾਂ ਤੁਹਾਡੇ ਤੱਕ ਪਹੁੰਚੇ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।